ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਆਏ ਹੋਏ ਤੁਸੀਂ ਸੌਰਵ ਦੇ ਨਾਨਕੇ ਜੀ ਕਣਕ ਵੱਢਣ। ਕੱਲ੍ਹ ਦੇ ਪਰਸੋਂ ਲੈ ਆਏ ਤੇ ਡੈਡੀ ਨੇ ਮਸ਼ੀਨ, ਕੱਲ੍ਹ ਦੇ ਲੱਗੇ ਹੋਏ ਤੇ ਵੱਢਣ, ਤਾਂ ਕਰਕੇ ਫਿਰ ਅੱਜ ਮੈਂ ਆਇਆ ਤਾਂ ਇੱਧਰ ਬਾਤੀ ਜੀ। ਬਾਕੀ ਉਹ ਚੱਲਦੀ ਜੀ ਆਪਣੀ ਮਸ਼ੀਨ ਪਿੱਛੇ, ਉਹ ਦੇਖੋ ਕਰੋ ਚੈੱਕ, ਆਹ ਚੱਲਦੀ ਆਪਣੀ ਮਸ਼ੀਨ, ਡੈਡੀ ਲੱਗੇ ਹੋਏ ਆ ਚਲਾਉਣ। ਉਹ ਡਰਾਈਵਰ ਅੰਕਲ ਨੇ ਹੀ ਰੋਟੀ ਖਾਣ ਗਏ ਆ, ਸੌਰਵ ਵੀ। ਬਾਕੀ ਬਾਈ ਪੜ੍ਹਦੇ ਹੁਣ, ਮੈਂ ਵੀ ਚੱਲਿਆ ਉੱਪਰ ਨੂੰ ਮਸ਼ੀਨ ਪਰ ਤੇ ਅੱਜ ਮਸ਼ੀਨ 'ਤੇ ਚੱਲੀ ਡੈਡੀ ਨਾਲ। ਚੱਲਦੀ ਬਾਈ ਮਸ਼ੀਨ ਆਪਣੀ ਇੱਧਰ। ਲਓ ਜੀ ਬਾਈ, ਵੱਢ ਹੋ ਗਈ ਆ ਖੇਤ ਆਪਣੇ। ਬਾਕੀ ਹੁਣ ਆਏ ਆ ਵਾਲੇ ਖੇਤ 'ਚ ਬਾੜਤੀ ਜੀ ਮਸ਼ੀਨ, ਬਾਕੀ ਆ ਰਹਿੰਦੇ ਆ ਬਸ। ਲਓ ਜੀ ਬਾਈ, ਚੱਲਦੀ ਹੈ ਜੀ ਮਸ਼ੀਨ ਇੱਧਰ। ਸੌਰਵ ਨੂੰ ਮਿਲੋ ਜੀ। ਹੋਰ ਜੀ ਬਾਈ?
ਵਧੀਆ ਜੀ ਬਾਈ ਜੀ।
ਹੋਰ ਫਿਰ?
ਆ ਵਧੀਆ ਜੀ।
ਠੀਕ ਚੱਲਦੀ ਮਸ਼ੀਨ?
ਮਸ਼ੀਨ ਵਧੀਆ ਚੱਲਦੀ ਹੈ ਜੀ।
ਹਾਂ।
ਹੁਣ ਤੱਕ ਤਾਂ ਖੜਤ ਪਈ ਨਹੀਂ।
ਅੱਛਾ, ਆ ਤੇਰੇ ਨਾਨਕਿਆਂ ਦਾ ਉਰੇ ਕਿਹੜਾ ਪੈ ਜਾਂਦਾ ਉਹ ਏਰੀਆ, ਪਿੰਡ?
ਇਹ ਪੈ ਜਾਂਦਾ ਜੀ ਨਵੀਂ ਪਰ ਬੜਾ ਗਰਾਉਂ।
ਅੱਛਾ, ਨਵੀਂਪੁਰ ਬੜਾ ਗਰਾਉਂ।
ਹਾਂਜੀ।
ਬਾਈ ਨੌ ਹਜ਼ਾਰ ਟਰੈਕਟਰ ਆ, ਇਕੱਠੀ ਟੱਕ ਹੈ ਇਹਨਾਂ ਦੇ।
ਹਾਂ, ਉਹਦੇ ਇਕੱਠਾ ਟੱਕ ਹੈ ਪੰਜਾਹ ਕਿੱਲਿਆਂ ਦਾ ਜੀ।
ਫਿਰ ਤਾਂ ਵਧੀਆ ਵਧੀਆ, ਤਾਂ ਹੀ ਯਾਰ ਉਸ ਪੈਂਦੀ ਮਸ਼ੀਨ ਦੀ ਵੀ ਹਨਾ।
ਹੂੰ, ਐ ਕਟਰ ਵਾਲ ਖੋਲਣਾ ਨਹੀਂ ਪੈਂਦਾ ਹੈਗਾ।
ਨਹੀਂ ਹਾਂ, ਸਹੀ ਗੱਲ ਆ ਬਾਈ, ਵਧੀਆ ਚੱਲਦੀ ਮਸ਼ੀਨ। ਬਾਕੀ ਤੁਹਾਨੂੰ ਹੋਰ ਅੱਗੇ ਅੱਗੇ ਦਿਖਾਈ ਜਾਊਂਗੇ ਆਪਾਂ। ਵਧੀਆ ਚਲਾਉਂਦਾ ਬਾਈ ਡਰਾਈਵਰ ਵੀ ਹੈ ਨਾ ਬਾਈ, ਬਹੁਤ ਵਧੀਆ ਚਲਾਉਂਦਾ ਮੁੰਡਾ।
ਹਾਂਜੀ ਹਾਂਜੀ।
ਉਹ ਬਾਈ ਜੀ ਨਿਬੇੜਦਾ ਜੀ ਇੱਧਰ ਸਾਰਾ, ਬਾਕੀ ਹੁਣ ਇੱਧਰ ਲੱਗ ਗਏ ਜੀ ਵੱਢਣ। ਆ ਸਾਰੀ ਮਾਮਾ ਜੀ ਨਾਲ ਦੀ ਹੋਈ। ਇੱਧਰ ਤੇ ਕਹਿੰਦੇ ਸ਼ੁਰੂ ਕਰ ਲਓ, ਇੱਧਰ ਸਾਰਾ ਲੰਘ ਜੂਗਾ ਐ ਵੱਢਦੇ ਵੱਢਦੇ। ਚਲੋ ਬਾਈ ਵੱਢਦੇ ਜੀ ਹੋਰ, ਬਾਕੀ ਤੁਹਾਨੂੰ ਦਿਖਾਈ ਜਾਊਗੇ ਜੀ ਨਾਲ ਨਾਲ ਕਿਹੜੇ ਕਿਹੜੇ ਵੱਢਦੇ ਆ। ਲੋ ਬਾਈ ਨਿਬੇੜਦੇ ਜੀ ਆ ਦੋ ਕਿੱਲੇ, ਬਾਕੀ ਹੁਣ ਆਹ ਵਾਲੇ ਖੇਤ 'ਚ ਲੱਗੇ ਮਾਰਨ, ਆ ਦਾਣੇ ਪਾਉਂਦੀ ਆ। ਮਾਰਦੀ ਜੀ ਬਾਈ ਆਹ ਵਾਲੇ ਖੇਤ 'ਚ ਮਸ਼ੀਨ ਆ ਵੱਢੀ ਜਾਂਦੇ। ਇੱਧਰ ਦਾ ਸਾਰਾ ਨਿਬੇੜਦਾ ਟੱਕ, ਅੱਗੇ ਇੱਧਰ ਦਾ ਟੱਕ ਲੱਗੇ ਹੁਣ ਵੱਢਣ। ਬਾਈ ਦੇਖੋ ਜੀ ਟਰੈਕਟਰ ਨੌ ਹਜ਼ਾਰ, ਦੇਖੀਏ ਨੌ ਹਜ਼ਾਰ ਦਾ ਵੀ ਜ਼ੋਰ ਹੁਣ ਬਾਈ। ਨਿਬੜ ਗਈ ਇੱਧਰ, ਹੁਣ ਇੱਧਰਲੇ ਖੇਤ 'ਚ ਬਾੜ ਲਈ। ਬਾਕੀ ਟਰੈਕਟਰ ਲੱਗੇ ਹੁਣ ਕੱਢਣ ਬਾਹਰ। ਬਾਈ ਲੱਗੇ ਜੀ ਹੁਣ ਨੌ ਹਜ਼ਾਰ ਕੱਢਣ। ਬਾਈ ਨਿਬੜ ਗਈ ਇੱਧਰ, ਹੁਣ ਦੂਜੀ ਸਾਈਡ ਚੱਲੇ ਵੱਢਣ। ਇਹ ਸਾਈਡ ਘਰ ਨੂੰ ਲੈ ਕੇ ਚੱਲੇ ਜੀ ਹੁਣ ਮਸ਼ੀਨ, ਨਿਬੜ ਗਿਆ ਕੰਮ, ਫਿਰ ਕੱਲ ਨੂੰ ਵੱਢੂਗੇ ਦਿਨ ਚ। ਹਵਾ ਹੀ ਚੱਲ ਪਈ ਚੰਗੀ ਸਾਹਮਣੇ ਆਪਣੀ।